ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ 10 ਅਗਸਤ 2025, ਦਿਨ ਐਤਵਾਰ। ਤਾਂ ਲਗਭਗ ਬਹੁਤ ਮੰਡੀਆਂ ਦੇ ਵਿੱਚ ਜਿਹੜੀਆਂ ਅਦਰ ਸਟੇਟ ਦੀਆਂ ਮੰਡੀਆਂ ਨੇ, ਜਿਹਦੇ ਵਿੱਚ ਜਿਹੜਾ ਨਵਾਂ 1509 ਬਾਸਮਤੀ ਜਿਹੜਾ ਆ ਰਿਹਾ ਅਤੇ ਰੇਟ ਵੱਖ-ਵੱਖ ਮੰਡੀਆਂ 'ਚ ਵੱਖ-ਵੱਖ ਚੱਲ ਰਹੇ ਨੇ। ਫਿਲਹਾਲ ਪਿਛਲੇ ਸਾਲ ਨਾਲੋਂ ਆਹ ਦਿਨਾਂ ਦੇ ਵਿੱਚ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ ਅਤੇ ਅੱਗੇ ਜਾ ਕੇ ਕੀ ਰੇਟ ਰਹਿਣਗੇ, ਉਹ ਅੱਗੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਮਤਲਬ ਜਿਹੜੀ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ ਅਤੇ ਚੰਗੇ ਸਮਾਂ ਆਉਣ ਦੀ ਉਡੀਕ ਹੀ ਹੈ। ਅਤੇ ਕੁਝ ਮੰਡੀਆਂ ਦੇ ਰੇਟ ਜਿਹੜੀ ਅਪਡੇਟ ਆਪਣੇ ਕੋਲ ਆਈ ਆ, ਅੱਜ ਐਤਵਾਰ ਕਰਕੇ ਝੋਨਾ ਬਹੁਤ ਮੰਡੀਆਂ 'ਚ ਘੱਟ ਆਇਆ ਸੀ ਅਤੇ ਜਿੰਨੀਆਂ ਕੁ ਮੰਡੀਆਂ ਦੀ ਆਪਣੇ ਕੋਲ ਅਪਡੇਟ ਆਈ ਆ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਜਿਹੜੀ ਆਪਣੀ ਵੀਡੀਓ ਆਉਣ ਵਾਲੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਕੁਝ ਮੰਡੀਆਂ ਦੇ ਰੇਟ ਨੇ ਜਿਹੜਾ ਅੱਜ 10 ਅਗਸਤ 2025 ਨੂੰ ਜਿਹੜੇ ਆਪਣੇ ਕੋਲੇ ਅਪਡੇਟ ਆਈ ਹੈ। ਅਤੇ ਕਰਨਾਲ ਮੰਡੀ 'ਚ ਜਿਹੜਾ 1509 ਜਿਹੜਾ ਨਵਾਂ ਝੋਨਾ ਵਿਕਿਆ ਜੀ 3080 ਰੁਪਏ, ਅਤੇ ਕੱਲ੍ਹ ਨਾਲੋਂ ਜਿਹੜੀ 70 ਰੁਪਏ ਜਿਹੜੀ ਤੇਜ਼ੀ ਦੇਖਣ ਨੂੰ ਮਿਲੀ ਹੈ। ਅੱਗੇ ਗੱਲ ਕਰਦੇ ਹਾਂ ਜੀ ਗੰਗੋਹ ਮੰਡੀ ਦੀ, ਅਤੇ ਜਿੱਥੇ ਨਵਾਂ 1509 ਝੋਨਾ ਜੀ ਵਿਕਿਆ ਜੀ 3150 ਰੁਪਏ। ਅੱਗੇ ਲਾਡਵਾ ਮੰਡੀ ਦੀ ਗੱਲ ਕਰੀਏ ਤਾਂ 1509 ਵਿਕਿਆ ਜੀ 2800 ਤੋਂ ਲੈ ਕੇ 3155 ਰੁਪਏ, ਅਤੇ 3155 ਜਿਹੜਾ ਰੇਟ ਆ, ਇਹ ਰੇਟ ਪਿਛਲੇ ਸਾਲ ਨਾਲੋਂ ਯਾਨੀ ਕਿ ਬਹੁਤ ਉੱਪਰ ਆ। ਪਿਛਲੇ ਸਾਲ 3000 ਦਾ ਰੇਟ ਜਿਹੜਾ ਬਹੁਤ ਬਾਅਦ 'ਚ ਜਾ ਕੇ ਪਾਰ ਕੀਤਾ ਸੀ, ਤਾਂ ਇਸ ਵਾਰ ਬਹੁਤ ਪਹਿਲਾਂ ਹੀ ਜਿਹੜਾ 3000 ਦਾ ਰੇਟ ਪਾਰ ਕਰ ਗਿਆ 1509। ਅੱਗੇ ਗਰਾਊਂਡਾ ਮੰਡੀ ਦੀ ਗੱਲ ਕਰੀਏ ਤਾਂ ਗਰਾਊਂਡਾ ਮੰਡੀ 'ਚ 1509 ਵਿਕਿਆ ਜੀ 2700 ਤੋਂ ਲੈ ਕੇ 2991 ਰੁਪਏ। ਅੱਗੇ ਦਿੱਲੀ ਦੀ ਗੱਲ ਕਰੀਏ, ਜਿੱਥੇ ਦਿੱਲੀ 'ਚ ਕਣਕ ਵਿਕੀ ਹੈ ਜੀ 2800 ਤੋਂ ਲੈ ਕੇ 2860 ਰੁਪਏ। ਬੁਲੰਦਸ਼ਹਿਰ ਮੰਡੀ 'ਚ 1509 ਵਿਕਿਆ ਜੀ 2700 ਤੋਂ ਲੈ ਕੇ 3080 ਰੁਪਏ। ਅਤੇ ਇਹ ਕੁਝ ਮੰਡੀਆਂ ਦੇ ਰੇਟ ਸੀ ਜਿਹੜੇ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ, ਅਤੇ ਜਿੱਦਾਂ ਦੀ ਵੀ ਅਪਡੇਟ ਆਪਣੇ ਕੋਲੇ ਆਉਂਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੋ ਕਿਸਾਨ ਵੀਰੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਡੇਲੀ ਡੇਲੀ ਜਿਹੜੀ ਆਪਣੀ ਅਪਡੇਟ ਆਉਂਦੀ ਰਹੇਗੀ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ। ਧੰਨਵਾਦ ਜੀ।